ਸਾਡਾ ਕਰਮ ਨਾ ਕਿਤੇ ਸਾਡੇ ਤੋਂ ਬੁਰਾ ਹੋ ਜਾਏ, ਕਿਸੇ ਦਾ ਗਲਤ ਨਾ ਹੋ ਜਾਏ, ਗਲਤ ਬੋਲਿਆ ਨਾ ਜਾਏ, ਗਲਤ ਕੀਤਾ ਨਾ ਜਾਏ, ਗਲਤ ਸੁਣਿਆ ਨਾ ਜਾਏ। ਤਾਂ ਕਰਕੇ ਮਹਾਰਾਜ ਕਹਿੰਦੇ ਆ ਵੀ ਜਿਹੜਾ ਤੁਹਾਡਾ ਕਰਮ ਹੈ ਨਾ, ਉਹ ਮਿਟਦਾ ਨਹੀਂ ਹੈ। ਇਸ ਭੇਦ ਨੂੰ ਪ੍ਰਭੂ ਜਾਣਦਾ ਹੈ। ਨਾਨਕ ਜਾਣੈ ਸੱਚਾ ਸੋਏ। ਸਭ ਘਟ ਤਿਸ ਕੇ ਉਹ ਕਰਣੈ ਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਇਸ ਕਰਕੇ ਭਾਈ ਮਹਾਰਾਜ ਕਹਿੰਦੇ ਆ, ਜੇ ਤੁਸੀਂ ਚੰਗਾ ਕਰਮ ਬੀਜਣਾ ਚਾਹੁੰਦੇ ਹੋ, ਚੰਗਾ ਬੀਜ ਬੀਜਣਾ ਚਾਹੁੰਦੇ ਹੋ, ਉਹਦੇ ਲਈ ਗੁਰੂ ਸਾਹਿਬਾਨ ਨੇ ਸਾਨੂੰ ਇੱਕ ਤਰੀਕਾ ਜੁਗਤ ਦੱਸੀ ਹੈ। ਉਹ ਕਿਹੜੀ? ਮਹਾਰਾਜ ਕਹਿੰਦੇ ਐ ਸਮਝੋ ਵੀ ਸਭ ਘਟ ਤਿਸ ਕੇ ਉਹ ਕਰਣੈ ਹਾਰ। ਕਹਿੰਦੇ ਸਾਰੇ ਜੀਵ ਜੰਤੂ ਉਸੇ ਮਾਲਕ ਦੇ ਆ, ਪ੍ਰਭੂ ਦੇ ਆ, ਸਾਰੇ ਜੀਵ ਜੰਤੂ। ਜੇ ਚੰਗਾ ਬੀਜਣਾ ਚਾਹੁੰਦੇ ਆ ਨਾ, ਜੇ ਚਾਹੁੰਦੇ ਆ ਵੀ ਯਾਰ ਕਿਸੇ ਦਾ ਬੁਰਾ ਨਾ ਹੋ ਜਾਏ, ਸਭ ਭਲਾ ਹੀ ਭਲਾ ਹੋਵੇ, ਜੇ ਚੰਗਾ ਬੀਜਣਾ ਚਾਹੁੰਦੇ ਆ ਤਾਂ ਦਿਮਾਗ ਦੇ ਵਿੱਚ ਗੱਲ ਰੱਖਿਓ ਵੀ ਸਾਰੇ ਜੀਵ ਜੰਤ ਪ੍ਰਭੂ ਦੇ ਬਣਾਏ ਹੋਏ ਆ, ਪਰਮੇਸ਼ਰ ਦੇ ਬਣਾਏ ਹੋਏ ਆ। ਇਹ ਗੱਲ ਸਾਡੇ ਦਿਮਾਗ ਵਿੱਚ ਆ ਗਈ ਨਾ, ਤੇ ਨਾਲ ਦੀ ਨਾਲ ਸਾਡਾ ਸੁਭਾਅ, ਸਾਡੀ ਸੋਚ, ਸਾਡੇ ਵਿਚਾਰ ਜਿਹੜੇ ਆ, ਸਾਡੀਆਂ ਆਦਤਾਂ ਸਾਡੀਆਂ ਬਦਲ ਜਾਣਗੀਆਂ। ਪਰ ਆਉਂਦੀ ਨਹੀਂ ਗੱਲ ਇਹ। ਸੁਣ ਕੇ ਪਹਿਲਾਂ ਬੇਨਤੀ ਕੀਤੀ ਹੈ ਵੀ ਇੱਥੇ ਸੁਣਦੇ ਆ, ਬਾਹਰ ਜਾ ਕੇ ਸਭ ਕੁਝ ਡਿਲੀਟ ਹੋ ਜਾਏਗਾ, ਦਿਮਾਗ ਦੇ ਵਿੱਚੋਂ ਨਿਕਲ ਜਾਏਗਾ। ਤੇ ਮਹਾਰਾਜ ਕਹਿੰਦੇ ਆ, ਸਭ ਘਟ ਤਿਸ ਕੇ ਉਹ ਕਰਣੈ ਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਇਸ ਕਰਕੇ ਭਾਈ ਉਸ ਪ੍ਰਭੂ ਅੱਗੇ ਸਿਰ ਝੁਕਾਓ ਜਿਹੜਾ ਸਾਰੇ ਜੀਵਾਂ ਦੇ ਵਿੱਚ ਬੋਲਦਾ ਹੈ। ਸਭ ਘਟ ਸਾਰਿਆਂ ਦੇ ਵਿੱਚ, ਸਾਰਿਆਂ ਦੇ ਹਿਰਦੇ ਵਿੱਚ। ਸਭ ਘਟ ਤਿਸ ਕੇ ਉਹ ਕਰਣੈ ਹਾਰ। ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸ ਹੈ ਧਿਆਵੋ ਸਾਸ ਗਿਰਾਸ। ਪਰਮੇਸ਼ਰ ਨੂੰ ਦਿਨ ਰਾਤ ਯਾਦ ਕਰੋ। ਪ੍ਰਭ ਕੀ ਉਸਤਤ ਕਰੋ ਦਿਨ ਰਾਤ। ਦਿਨ ਰਾਤ ਵੀ ਸਾਧ ਸੰਗਤ ਜੀ ਅੱਠੇ ਪਹਿਰ, ਚਾਰ ਪਹਿਰਾਂ ਦੀ ਰਾਤ ਹੈ ਤੇ ਚਾਰ ਪਹਿਰਾਂ ਦਾ ਦਿਨ ਹੈ, ਤੇ ਕਿੰਨੇ ਪਹਿਰ ਹੋ ਗਏ? ਅੱਠ ਪਹਿਰ। ਮਹਾਰਾਜ ਕਹਿੰਦੇ ਅੱਠੇ ਪਹਿਰ ਪ੍ਰਭੂ ਦੀਆਂ ਯਾਦਾਂ ਆਪਣੇ ਮਨ ਵਿੱਚ ਚੱਲਦੀਆਂ ਰਹਿਣ, ਗੁਰੂ ਦੀਆਂ ਯਾਦਾਂ ਚੱਲਦੀਆਂ ਰਹਿਣ, ਅੱਠੇ ਪਹਿਰ ਚੱਲਦੀਆਂ ਰਹਿਣ। ਇਹ ਤਾਂ ਚੱਲਣਗੀਆਂ ਜੇ ਸਾਨੂੰ ਇਸ ਗੱਲ ਦਾ ਬੋਧ ਹੋਏਗਾ ਕਿ ਉਹ ਪਰਮੇਸ਼ਰ ਫੈਲਿਆ ਹੋਇਆ ਹੈ, ਉਹ ਪਰਮਾਤਮਾ ਰਮਿਆ ਹੋਇਆ ਹੈ। ਸਾਧ ਸੰਗਤ ਜੀ, ਉਹ ਸਮੁੱਚੇ ਸੰਸਾਰ ਵਿੱਚ ਰਮਿਆ ਹੋਇਆ ਹੈ।
ਜ਼ਰੇ ਜ਼ਰੇ ਵਿੱਚ ਵਾਹਿਗੁਰੂ ਦੇ ਅੰਸ਼ ਹੈ। ਤਾਂ ਕਰਕੇ ਮਹਾਰਾਜ ਕਹਿੰਦੇ ਆ, ਪ੍ਰਭ ਕੀ ਉਸਤਤ ਕਰੋ ਦਿਨ ਰਾਤ। ਤਾਂ ਪ੍ਰਭੂ ਦੀ ਉਸਤਤ ਕਰਾਂਗੇ ਭਾਈ, ਉਹਨੂੰ ਯਾਦ ਕਰਾਂਗੇ ਔਰ ਦਿਨ ਰਾਤ ਯਾਦ ਕਰਦੇ ਰਵਾਂਗੇ, ਦਿਨ ਰਾਤ ਕਰਕੇ। ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸਹਿ ਧਿਆਵੋ ਸਾਸ ਗਿਰਾਸ। ਮਹਾਰਾਜ ਕਹਿੰਦੇ ਆ ਭਾਈ, ਸਾਸ ਗਰਾਸ, ਦਮ ਦਮ ਬਦਮ, ਹਰ ਵੇਲੇ ਸਵਾਸ ਸਵਾਸ, ਇੱਕ ਵੀ ਸਵਾਸ ਸਾਡਾ ਬਿਰਥਾ ਨਾ ਜਾਵੇ, ਅਸੀਂ ਉਹਦੀ ਯਾਦ ਵਿੱਚ ਗੁਜ਼ਾਰੀਏ। ਸਵਾਸ ਜਿਹੜੇ ਸਾਡੇ ਬਿਰਥੇ ਕਦੋਂ ਜਾਂਦੇ ਆ? ਜਦੋਂ ਸਾਨੂੰ ਭਾਈ ਸਾਡਾ ਸਵਾਸ ਉਹਦੀ ਯਾਦ ਵਿੱਚ ਨਾ ਗੁਜ਼ਰੇ, ਉਦੋਂ ਸਾਡੇ ਸਵਾਸ ਬਿਰਥੇ ਜਾਂਦੇ ਆ, ਖਾਲੀ ਚਲੇ ਜਾਂਦੇ ਆ, ਖਾਲੀ। ਸਾਧ ਸੰਗਤ ਜੀ, ਸਵਾਸ ਖਾਲੀ ਚਲੇ ਗਏ ਤੇ ਫਿਰ ਕਿਆ ਫਾਇਦਾ ਇਹਨਾਂ ਸਵਾਸਾਂ ਦਾ? ਸਾਸ ਸਾਸ ਸਿਮਰੋ ਗੋਬਿੰਦ। ਜੇ ਸਵਾਸ ਸਵਾਸ ਪ੍ਰਭੂ ਨੂੰ ਜਪਾਂਗੇ, ਸਿਮਰਾਂਗੇ ਤਾਂ ਕੀ ਹੋਏਗਾ? ਮਨ ਅੰਤਰ ਕੀ ਉਤਰੈ ਚਿੰਦ। ਸਾਡੇ ਅੰਦਰੋਂ ਅੰਦਰ ਦੀ ਜਿਹੜੀ ਮੈਲ ਆ, ਉਹ ਉਤਰ ਜਾਏਗੀ। ਜੇ ਮਨ ਦੀ ਮੈਲ ਉਤਰ ਗਈ ਤਾਂ ਅਸੀਂ ਚੰਗਾ ਕਰਮ ਬੀਜਾਂਗੇ, ਬੁਰਾ ਨਹੀਂ ਬੀਜਾਂਗੇ। ਸਾਧ ਸੰਗਤ ਜੀ, ਸਾਰਿਆਂ ਵਿੱਚ ਬੈਠਾ ਉਹੀ ਨਜ਼ਰ ਆਏਗਾ ਤੇ ਬੁਰਾ ਕਰਮ ਕਿੱਥੋਂ ਹੋਏਗਾ? ਚੰਗਾ ਬੀਜਾਂਗੇ। ਮਹਾਰਾਜ ਕਹਿੰਦੇ ਆ, ਤਿਸੈ ਧਿਆਵੋ ਸਾਸ ਗਿਰਾਸ। ਜਿਹੜਾ ਪ੍ਰਭੂ ਪਰਮਾਤਮਾ ਸਾਰਿਆਂ ਵਿੱਚ ਬੈਠਾ, ਉਹਨੂੰ ਸਵਾਸ ਸਵਾਸ ਸਿਮਰਨਾ ਕਰੋ, ਯਾਦ ਕਰੋ। ਸਾਧ ਸੰਗਤ ਜੀ, ਉਹਨੂੰ ਚੇਤੇ ਵਿੱਚ ਰੱਖੋ, ਉਹਨੂੰ ਧਿਆਨ ਵਿੱਚ ਰੱਖੋ। ਧਿਆਨ ਦੇ ਵਿੱਚ, ਉਹ ਸਾਡੇ ਧਿਆਨ ਵਿੱਚੋਂ ਨਿਕਲਿਆ ਹੋਇਆ ਹੈ। ਬਸ ਗੱਲ ਇੰਨੀ ਕੁ ਹੈ, ਉਹ ਸਾਡੇ ਧਿਆਨ ਵਿੱਚ ਨਹੀਂ। ਸਾਧ ਸੰਗਤ ਜੀ, ਮੱਛੀ ਰਹਿੰਦੀ ਪਾਣੀ ਵਿੱਚ ਹੈ, ਪਰ ਪਾਣੀ ਉਹਦੇ ਧਿਆਨ ਵਿੱਚ ਨਹੀਂ, ਧਿਆਨ ਵਿੱਚ ਨਹੀਂ। ਤੇ ਜਿਹੜੀ ਮੱਛੀ ਦੇ ਪਾਣੀ ਧਿਆਨ ਵਿੱਚ ਨਹੀਂ, ਉਹ ਤਾਂ ਕੀ ਕਵੇਗੀ? ਉਹ ਕਵੇਗੀ ਕਿ ਮੈਨੂੰ ਪਾਣੀ ਵਿਖਾ ਦਿਓ ਕਿੱਥੇ ਜੇ ਹੈ, ਮੈਂ ਪਾਣੀ ਵਿੱਚ, ਦਿਖਾ ਦਿਓ ਕਿੱਥੇ ਹੈ ਪਾਣੀ। ਕਿਉਂ? ਕਿਉਂ ਕਹਿੰਦੀ ਆ ਭਲਾ? ਕਿਉਂਕਿ ਉਹਦੇ ਧਿਆਨ ਵਿੱਚ ਨਹੀਂ, ਨਹੀਂ ਧਿਆਨ ਵਿੱਚ। ਤੇ ਮੱਛੀ ਪਾਣੀ ਤੋਂ ਬਿਨਾਂ ਕਿਵੇਂ ਰਵੇਗੀ? ਆਪਾਂ ਨੂੰ ਪਤਾ ਹੀ ਹੈ, ਪਰ ਧਿਆਨ ਵਿੱਚ ਨਹੀਂ। ਇਵੇਂ ਜਿਵੇਂ ਸਾਡੇ ਧਿਆਨ ਵਿੱਚੋਂ ਵਾਹਿਗੁਰੂ ਨਿਕਲ ਚੁੱਕਿਆ ਏ, ਹੈ ਤੇ ਉਹ ਸਾਡੇ ਵਿਚਕਾਰ, ਅਸੀਂ ਉਹਦੇ ਵਿੱਚੋਂ, ਉਹ ਸਾਡੇ ਵਿੱਚ ਹੈ, ਪਰ ਉਹ ਸਾਡੇ ਧਿਆਨ ਵਿੱਚ ਨਹੀਂ ਹੈ, ਸਾਡੀ ਸਮਝ ਵਿੱਚ ਨਹੀਂ ਹੈ, ਸਾਡੀ ਪਕੜ ਵਿੱਚ ਨਹੀਂ ਹੈ, ਸਾਡੀਆਂ ਯਾਦਾਂ ਵਿੱਚ ਨਹੀਂ ਹੈ। ਤਾਂ ਕਰਕੇ ਉਹਨੂੰ ਸਵਾਸ ਸਵਾਸ ਕਿਵੇਂ ਚੇਤੇ ਕਰਾਂਗੇ? ਉਹ ਪਰਮੇਸ਼ਰ ਪਰਮਾਤਮਾ ਨੂੰ ਕਿਵੇਂ ਉਹਦੀ ਦਿਨ ਰਾਤ ਸੋਭਾ ਕਰਾਂਗੇ?
ਦਿਨ ਰਾਤ ਸਾਡੀਆਂ ਯਾਦਾਂ ਵਿੱਚ ਕੁਝ ਹੋਰ ਹੀ ਚੱਲਦਾ ਰਹਿੰਦਾ ਏ, ਦਿਨ ਰਾਤ ਸਾਡੇ ਚੇਤੇ ਵਿੱਚ ਕੁਝ ਹੋਰ ਹੀ ਚੱਲਦਾ ਰਹਿੰਦਾ ਏ, ਤੇ ਉਹਨੂੰ ਕਿਵੇਂ ਚੇਤੇ ਕਰਾਂਗੇ? ਮਹਾਰਾਜ ਕਹਿੰਦੇ ਆ, ਉਹ ਸਾਡੀਆਂ ਯਾਦਾਂ ਵਿੱਚ ਹੋਵੇ, ਉਹਨੂੰ ਸਵਾਸ ਸਵਾਸ ਸੰਭਾਲੋ ਭਾਈ, ਯਾਦ ਕਰੋ। ਸੱਚੇ ਪਾਤਸ਼ਾਹ ਕਹਿੰਦੇ ਆ, ਤਿਸੈ ਧਿਆਵੋ ਸਾਸ ਗਿਰਾਸ। ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋ ਥੀਆ। ਸਭ ਕਛ ਵਰਤੈ ਤਿਸ ਕਾ ਕੀਆ। ਮਹਾਰਾਜ ਕਹਿੰਦੇ ਆ, ਭਾਈ ਸੰਸਾਰ ਦੇ ਵਿੱਚ ਜੋ ਵੀ ਕੁਝ ਹੈ, ਸਭ ਉਸੇ ਦਾ ਕੀਤਾ ਕਰਾਇਆ ਹੈ, ਉਹਦੀਆਂ ਖੇਡਾਂ ਹਨ। ਸਭ ਕਛ ਵਰਤੈ ਤਿਸ ਕਾ ਕੀਆ। ਮਹਾਰਾਜ ਕਹਿੰਦੇ ਆ, ਭਾਈ ਉਸੇ ਦਾ ਕੀਤਾ ਹੋਇਆ ਸਭ ਕੁਝ ਹੋ ਰਿਹਾ ਹੈ। ਜੈਸਾ ਕਰੇ ਤੈਸਾ ਕੋ ਥੀਆ। ਮਹਾਰਾਜ ਕਹਿੰਦੇ ਆ, ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਆ, ਕਹਿੰਦੇ ਭਾਈ ਜਿਹੋ ਜਿਹਾ ਬਣਾ ਦੇਵੇ ਨਾ ਪ੍ਰਭੂ ਪ੍ਰਮਾਤਮਾ ਸਾਨੂੰ, ਜਿਹੋ ਜਿਹਾ ਮੜ੍ਹ ਦੇਵੇ ਭਾਂਡਾ, ਤੇ ਅਸੀਂ ਵੈਸੇ ਹੀ ਬਣ ਜਾਂਦੇ ਹਾਂ। ਵੈਸੇ ਉਹੋ ਜਿਹਾ ਮਨੁੱਖ ਬਣ ਜਾਂਦਾ ਹੈ, ਜਿਹੋ ਜਿਹਾ ਮਨੁੱਖ, ਜਿਹੋ ਜਿਹਾ ਪਰਮੇਸ਼ਰ ਪਰਮਾਤਮਾ ਮਨੁੱਖ ਨੂੰ ਬਣਾ ਦਿੰਦਾ ਹੈ, ਉਹ ਵੈਸੇ ਹੀ ਬਣ ਜਾਂਦਾ ਹੈ। ਕੋਈ ਸ਼ੱਕ ਨਹੀਂ ਵੀ ਹੈ ਨਾਲ ਵੀ ਪਰਮੇਸ਼ਰ ਪਰਮਾਤਮਾ ਬਣਾ ਕੇ ਭੇਜਦਾ, ਸਭ ਨੂੰ ਬਣਾ ਕੇ ਭੇਜਦਾ। ਸਾਧ ਸੰਗਤ ਜੀ, ਉਹ ਭਾਂਡਾ ਜਿਹੋ ਜਿਹਾ ਹੋਏਗਾ, ਫਿਰ ਵੈਸੀਆਂ ਆਵਾਜ਼ਾਂ ਦੇਵੇਗਾ। ਜਿਹੋ ਜਿਹਾ ਭਾਂਡਾ ਹੋਏਗਾ, ਵੈਸੀਆਂ ਆਵਾਜ਼ਾਂ ਆਉਂਦੀਆਂ ਨੇ ਭਾਈ ਉਹਦੇ ਵਿੱਚੋਂ। ਉਹਨੇ ਬਣਾ ਕੇ ਭੇਜਿਆ ਸਾਰਾ ਕੁਝ। ਸੱਚੇ ਪਾਤਸ਼ਾਹ ਕੀ ਕਹਿੰਦੇ ਆ? ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋ ਥੀਆ। ਦੁਨੀਆ ਦੇ ਵਿੱਚ ਭਾਵੇਂ ਸਭ ਕੁਝ ਉਹਦਾ ਹੁੰਦਾ ਹੈ, ਕੀਤਾ ਕਰਾਇਆ ਉਸੇ ਦਾ ਹੀ ਹੈ, ਜਿਹੋ ਜਿਹਾ ਉਹਨੇ ਸਾਨੂੰ ਬਣਾਤਾ ਸੀ ਵੈਸੇ ਬਣ ਚੁੱਕੇ ਹਾਂ। ਪਰ ਬਾਣੀ ਇਹ ਵੀ ਮੰਨਦੀ ਹੈ ਵੀ ਉਹਨੇ ਸਾਡਾ ਸੁਭਾਅ, ਸਾਡੀਆਂ ਆਦਤਾਂ, ਸਾਡੀ ਸਮਝ, ਸਾਡੀ ਸੋਚ ਬਣਾਈ ਹੈ। ਸਾਧ ਸੰਗਤ, ਉਹਨੇ ਸਾਡੀ ਕਿਰਤ ਵੇਖ ਕੇ ਬਣਾਈ ਹੈ। ਪਹਿਲਾਂ ਬੇਨਤੀ ਕਰਕੇ ਆਏ ਹਾਂ ਆਪਾਂ ਵੀ ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਸਾਡੀ ਕਿਰਤ ਵੇਖ ਕੇ, ਸਾਡੇ ਕਰਮ ਵੇਖ ਕੇ, ਸਾਡੇ ਕੰਮ ਵੇਖ ਕੇ, ਸਾਡੀ ਕਿਰਤ ਵੇਖ ਕੇ, ਭਇਆ ਕਿਰਤ ਨਾ ਮੇਟੈ ਕੋਏ। ਸਾਧ ਸੰਗਤ ਜੀ, ਇਸ ਕਰਕੇ ਜਿਹੜਾ ਕਿਰਤ ਵਿੱਚ ਲਿਖਿਆ ਗਿਆ ਉਹ ਮਿਟਦਾ ਨਹੀਂ ਹੈ। ਤੇ ਪਰਮੇਸ਼ਰ ਪ੍ਰਮਾਤਮਾ ਨੇ ਸਾਡੀ ਕਿਰਤ ਨੂੰ ਵੇਖਿਆ, ਉਹਨੇ ਵੈਸੇ ਹੀ ਸਾਨੂੰ ਸਾਰਾ ਕੁਝ ਦੇ ਤਾ। ਹੁਣ ਜਿਵੇਂ ਮੋਟੀ ਜਿਹੀ ਉਦਾਹਰਨ ਲੈ ਲਈਏ ਆਪਾਂ ਵੀ ਦੁਕਾਨ 'ਤੇ ਜਾਵਾਂਗੇ, ਆਪਾਂ ਕਹਾਂਗੇ, ਦੁਕਾਨਦਾਰ ਕੀ ਕਹੇਗਾ? ਦੁਕਾਨਦਾਰ ਜਿੰਨੇ ਸਾਡੇ ਕੋਲੇ ਮਾਇਆ ਹੈ, ਜਿੰਨਾ ਸਾਡੇ ਕੋਲੇ ਪੈਸਾ ਹੈ, ਉਹ ਓਨਾ ਹੀ ਸਮਾਨ ਦੇਵੇਗਾ, ਵੱਧ ਥੋੜ੍ਹਾ ਦੇਵੇਗਾ।
ਓਨਾ ਸੌਦਾ ਸਾਨੂੰ ਮਿਲੇਗਾ ਜਿੰਨਾ ਦੁਕਾਨਦਾਰ ਨੂੰ ਅਸੀਂ, ਸਾਧ ਸੰਗਤ ਜੀ, ਪੈਸਾ ਦੇਵਾਂਗੇ, ਕੋਈ ਮਾਇਆ ਦੇਵਾਂਗੇ, ਵੈਸਾ ਸੌਦਾ ਦੇਵੇਗਾ, ਓਨਾ ਕੁ ਸੌਦਾ ਦੇਵੇਗਾ। ਐਵੇਂ ਜਿਵੇਂ ਸਾਡੀ ਕਿਰਤ ਜਿਹੋ ਜਿਹੀ ਹੈ, ਸਾਡੇ ਕੰਮ ਜਿਹੋ ਜਿਹੇ ਹਨ, ਵੈਸਾ ਹੀ ਪਰਮੇਸ਼ਰ ਪ੍ਰਮਾਤਮਾ ਸਾਨੂੰ ਸੁਭਾਅ ਦਿੰਦਾ ਏ, ਵੈਸੀਆਂ ਆਦਤਾਂ ਦਿੰਦਾ ਏ, ਵੈਸਾ ਹੀ ਸਾਨੂੰ ਸਮਝ ਦਿੰਦਾ, ਵੈਸੀ ਸਮਝ ਦਿੰਦਾ ਏ। ਸਾਧ ਸੰਗਤ ਜੀ, ਵੈਸਾ ਹੀ ਗਿਆਨ ਦਿੰਦਾ ਏ ਸਾਡੀ ਕਿਰਤ ਦੇ ਹਿਸਾਬ ਨਾਲ। ਸਾਧ ਸੰਗਤ, ਕਿਰਤ ਜਿਹੜੀ ਹੈ, ਉਹਨੂੰ ਦੇਖੋ ਧਿਆਨ।